ਜੀ, ਸਵਾਗਤ ਹੈ ਸਾਡੇ ਚੈਨਲ ਤੇ ਤੁਹਾਡਾ। ਅੱਜ ਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦਾ ਜਿਹੜਾ ਅਹ, ਸ਼ਹੀਦੀ ਸਮਾਗਮ ਮਨਾਇਆ ਗਾ ਸ਼ਹੀਦ ਭਗਤ ਸਿੰਘ ਦੇ ਬੁੱਤ ਤੇ, ਤੇ ਇਹਦੇ ਬਾਰੇ ਵਿਚਾਰ ਤੇ ਜਿਹੜਾ ਕਿਸਾਨੀ ਤੇ ਤਸ਼ੱਦਦ ਹੋਇਆ ਕੁਝ ਦਿਨਾਂ ਬਾਅਦ ਪਹਿਲਾਂ, ਉਹਦੇ ਬਾਰੇ।
ਮੈਂ ਐਡਵੋਕੇਟ ਮਿੱਤ ਸਿੰਘ ਜਨਾਲ, ਮੈਂਬਰ ਸ਼ਹੀਦ ਊਧਮ ਸਿੰਘ ਲੋਕ ਹਿੱਤ ਸੰਘਰਸ਼ ਕਮੇਟੀ। ਅੱਜ ਅਸੀਂ ਲੋਕ ਹਿੱਤ ਸੰਘਰਸ਼ ਕਮੇਟੀ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸ਼ਹੀਦ ਸੁਖਦੇਵ ਸਿੰਘ ਦਾ ਸ਼ਹੀਦੀ ਦਿਹਾੜਾ ਜਿਹੜਾ ਅੱਜ ਅਸੀਂ ਇਹ ਭਗਤ ਸਿੰਘ ਚੌਂਕ ਦੇ ਵਿੱਚ ਤੇ ਭਗਤ ਸਿੰਘ ਦੇ ਬੁੱਤ ਦੇ ਉੱਪਰ ਤੇ ਹਾਰ ਪਹਿਨਾ ਕੇ ਉਹਨਾਂ ਦੇ ਬੁੱਤ ਦੇ ਉੱਪਰ ਤੇ ਇਹ ਮਨਾ ਰਹੇ ਹੈਗੇ। ਤੇ ਕਿਉਂਕਿ ਸ਼ਹੀਦ ਭਗਤ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਇੱਕ ਬਹੁਤ ਤਕੜੀ ਲੜਾਈ ਲੜੀ, ਕਿਉਂਕਿ ਅੰਗਰੇਜ਼ ਉਸ ਸਮੇਂ ਦੇ ਵਿੱਚ ਜਦੋਂ ਭਗਤ ਸਿੰਘ ਦਾ ਜਨਮ ਹੋਇਆ, ਉਸ ਸਮੇਂ ਦੇ ਵਿੱਚ ਕਿਸਾਨੀ ਦੇ ਉੱਤੇ ਐਡੀ ਵੱਡੀ ਸੱਟ ਮਾਰ ਰਹੇ ਸੀਗੇ ਤੇ ਉਸ ਸਮੇਂ ਜਿਹੜੀ ਲਹਿਰ ਹੈ ਪਗੜੀ ਸੰਭਾਲ ਜੱਟਾ ਦੀ, ਜਿਹਦੇ ਮੇਨ ਆਗੂ ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਹੈ ਜਿਹੜੇ, ਉਹ ਲੜ ਰਹੇ ਸੀ। ਉੱਨੀ ਸੌ ਸੱਤ ਦੇ ਵਿੱਚ ਉਸ ਸਮੇਂ ਭਗਤ ਸਿੰਘ ਦਾ ਜਿਹੜਾ ਉਹ ਜਨਮ ਹੋਇਆ। ਉਸ ਤੋਂ ਬਾਅਦ ਭਗਤ ਸਿੰਘ ਕਰਤਾਰ ਸਿੰਘ ਸਰਾਭਾ ਤੋਂ ਪ੍ਰੇਰਿਤ ਹੋ ਕੇ ਤੇ ਜਿਹੜੀ ਇਸ ਲੜਾਈ ਦੇ ਵਿੱਚ ਆ ਜਿਹੜੇ ਅੰਗਰੇਜ਼ਾਂ ਦੇ ਖਿਲਾਫ ਕੁੱਦੇ, ਤਾਂ ਉਹ ਲੜਾਈ ਇਸ ਗੱਲ ਦੇ ਉੱਤੇ, ਕਿਉਂਕਿ ਅੰਗਰੇਜ਼ ਇਹ ਗੱਲ ਤੇ ਨਹੀਂ ਸੀ ਕਿ ਅੰਗਰੇਜ਼ ਵਿਦੇਸ਼ੀ ਸੀ, ਅਸੀਂ ਵਿਦੇਸ਼ੀ ਭਜਾਉਣੇ ਆ, ਨਹੀਂ। ਅੰਗਰੇਜ਼ ਸਾਡੇ ਦੇਸ਼ ਦਾ ਕੱਚਾ ਮਾਲ ਬਹੁਤ ਸਸਤਾ ਲੈ ਜਾਂਦੇ ਸੀ ਤੇ ਉਧਰੋਂ ਪੱਕਾ ਮਾਲ ਬਹੁਤ ਮਹਿੰਗਾ ਵੇਚਦੇ ਸੀ। ਇਹ ਦੂਹਰੀ ਲੁੱਟ ਆ ਜਿਹੜੀ ਸਾਡੇ ਹਿੰਦੁਸਤਾਨ ਦੇ ਲੋਕਾਂ ਦੀ ਹੋ ਰਹੀ ਸੀ। ਉਹ ਲੁੱਟ ਤੋਂ ਲੋਕਾਂ ਨੂੰ ਨਿਜਾਤ ਦਿਵਾਉਣ ਵਾਸਤੇ ਹਿੰਦੁਸਤਾਨ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਇਕੱਠੇ ਕਰਕੇ ਉਹ ਲੜਾਈ ਲੜ ਰਹੇ ਸੀ। ਪਹਿਲਾਂ ਉਹਨਾਂ ਨੂੰ ਇਹ ਸੀ ਨੌਜਵਾਨਾਂ ਨੂੰ ਕਿ ਅਸੀਂ ਅੰਗਰੇਜ਼ਾਂ ਨੂੰ ਇੱਥੋਂ ਗੋਲੀਆਂ ਮਾਰ ਕੇ ਆ ਜਿਹੜਾ ਉਹ ਭਜਾ ਦੇਵਾਂਗੇ। ਉਸ ਲੜੀ ਦੇ ਵਿੱਚ ਉਹਨਾਂ ਨੇ ਅਡਵਾਇਰ ਨੂੰ ਮਾਰਨਾ ਚਾਹਿਆ, ਚਲੋ ਅਡਵਾਇਰ ਨਹੀਂ ਆਇਆ ਤਾਂ ਸਾਂਡਰਸ ਮਾਰਿਆ ਗਿਆ ਸੀ, ਉਸੇ ਦਾ ਸਾਥੀ। ਉਸ ਤੋਂ ਬਾਅਦ ਉਹਨਾਂ ਨੇ ਵਿਚਾਰ ਕੀਤਾ, ਉਹਨਾਂ ਨੇ ਇੱਕ ਜਥੇਬੰਦੀ ਬਣਾਈ ਜਿਹਦਾ ਨਾਮ ਸੀ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਪਾਰਟੀ। ਭਾਵ ਉਹ ਇੱਥੇ ਸਮਾਜਵਾਦ ਚਾਹੁੰਦੇ ਸੀ ਭਗਤ ਸਿੰਘ, ਸਮੁੱਚੇ ਲੋਕ ਆ ਜਿਹੜੇ, ਕੋਈ ਲੁਟੇਰਾ ਨਾ ਹੋਵੇ, ਜੋ ਇੱਥੋਂ ਦਾ ਪ੍ਰਬੰਧ ਅੰਗਰੇਜ਼ਾਂ ਨੂੰ ਭਜਾ ਕੇ ਹੋਊਗਾ ਉਹ ਸਮੁੱਚੇ ਲੋਕਾਂ ਵਾਸਤੇ ਹੋਵੇ, ਨਾ ਕਿ ਉੱਥੇ ਉਹ ਕਿਸੇ ਲੋਕ ਨੂੰ ਕੋਈ ਲੁੱਟ ਸਕੇ। ਸਮਾਜਵਾਦ ਚਾਹੁੰਦੇ ਸੀਗੇ। ਪਰ ਅੱਜ ਦੇ ਸਮੇਂ ਦੇ ਵਿੱਚ ਚਾਹੇ ਉਹਨਾਂ ਦੀਆਂ ਕੁਰਬਾਨੀਆਂ ਦੇ ਨਾਲ, ਉਹਨਾਂ ਦੀਆਂ ਸ਼ਹੀਦੀਆਂ ਦੇਣ ਤੋਂ ਬਾਅਦ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰਤ ਕੀਤਾ ਉਹਨਾਂ ਨੇ। ਜਾਗਰਤ ਕਰਨ ਵਾਸਤੇ ਉਹਨਾਂ ਨੇ ਉਹ ਹੱਥ ਉਹ ਰਾਹ ਛੱਡ ਦਿੱਤਾ ਸੀ ਕਿ ਅਸੀਂ ਗੋਲੀਆਂ ਦੇ ਨਾਲ ਅੰਗਰੇਜ਼ਾਂ ਨੂੰ ਮਾਰਾਂਗੇ। ਉਹ ਸਮਝ ਗਏ ਸੀ ਕਿ ਜੇ ਅਸੀਂ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰਤ ਕਰਾਂਗੇ, ਸਮੁੱਚੇ ਲੋਕ ਉੱਠਣਗੇ, ਫੇਰ ਹੀ ਅੰਗਰੇਜ਼ਾਂ ਨੂੰ ਭਜਾ ਕੇ ਇੱਥੇ ਸਮਾਜਵਾਦ ਲਿਆ ਸਕਦਾ ਹੈ। ਉਹ ਗੱਲ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਜਗਾਉਣ ਵਾਸਤੇ ਇੱਕ ਫੋਕਾ ਬੰਬ ਆ ਜਿਹੜਾ ਉਹ ਅਸੈਂਬਲੀ ਦੇ ਵਿੱਚ ਆ ਜਿਹੜਾ ਉਹ ਸਿੱਟਿਆ ਸੀਗਾ। ਤੇ ਉਸ ਤੋਂ ਬਾਅਦ ਉਹਦੇ ਸਾਥੀ ਚਾਹੁੰਦੇ ਸੀ, ਭਗਤ ਸਿੰਘ ਬੰਬ ਸਿੱਟਣ ਤੂੰ ਨਾ ਜਾ, ਕਿਉਂਕਿ ਜੇ ਤੂੰ ਉੱਥੇ ਫੜਿਆ ਜਾਂਦਾ ਤਾਂ ਤੇਰੇ ਉੱਤੇ ਸਾਂਡਰਸ ਨੂੰ ਮਾਰਨ ਦਾ ਕਤਲ ਕੇਸ ਦਾ ਜਿਹੜਾ ਉਹ ਚੱਲ ਪੂਆ। ਪਰ ਭਗਤ ਸਿੰਘ ਕਹਿੰਦਾ ਕਿ ਮੈਂ ਉੱਥੇ ਬੰਬ ਸੁੱਟ ਕੇ ਜਿਹੜੀ ਮਤਲਬ ਆਪਣੀ ਜਥੇਬੰਦੀ ਦੀ ਇਹ ਜਿਹੜੀ ਸੋਚ ਹੈ ਉਹ ਸਮੁੱਚੇ ਲੋਕਾਂ ਤੱਕ ਪਹੁੰਚਾਊਂ ਤੇ ਲੋਕ ਜਾਗਰਤ ਹੋਣਗੇ। ਉਹਨੇ ਸ਼ਹੀਦੀ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਅੰਗਰੇਜ਼ਾਂ ਦੇ ਖਿਲਾਫ ਹੈ ਜਿਹੜੀ ਉਹ ਦਿੱਤੀ। ਤੇ ਅੱਜ ਦੀ ਜਿਹੜੀ ਗੱਲ ਹਾਲਾਤ ਨੇ, ਅੱਜ ਫੇਰ ਮੁੜ ਹਾਲਾਤ ਉਹੀ ਨੇ ਜਿਨ੍ਹਾਂ ਦੇ ਖਿਲਾਫ ਭਗਤ ਸਿੰਘ ਲੜਿਆ ਸੀ। ਅੱਜ ਸਮੁੱਚੇ ਲੋਕਾਂ ਦੀ ਕੁਝ ਕਾਰਪੋਰੇਟ ਘਰਾਣੇ ਹੈ ਜਿਨ੍ਹਾਂ ਨੂੰ ਹਿੰਦੁਸਤਾਨ ਦੀ ਸ਼ਕਤੀਆਂ ਨੇ, ਜਿਹੜੀਆਂ ਰਾਜ ਕਰਦੀਆਂ ਸਰਕਾਰਾਂ ਨੇ, ਕਾਰਪੋਰੇਟ ਘਰਾਣਿਆਂ ਨੂੰ ਪਾਲ ਰਹੀਆਂ ਨੇ ਤੇ ਲੋਕਾਂ ਦੀ ਲੁੱਟ ਹੋ ਰਹੀ ਹੈ। ਹੁਣ ਇਹ ਕਿਸਾਨੀ ਦੇ ਜਿਹੜੀਆਂ ਜ਼ਮੀਨਾਂ ਨੇ, ਕਿਸਾਨੀ ਦਾ ਜਿਹੜਾ ਉਤਪਾਦ ਹੈ, ਉਹਦੇ ਉੱਤੇ ਸਮੁੱਚਾ ਕਬਜ਼ਾ ਕਰਨ ਵਾਸਤੇ ਇੱਥੋਂ ਦੇ ਕਾਰਪੋਰੇਟ ਘਰਾਣੇ ਆ ਜਿਹੜੇ ਉਹ ਪਏ ਹੋਏ ਆ, ਤੇ ਜਿਹਦੇ ਖਿਲਾਫ ਸਾਡੀ ਕਿਸਾਨੀ ਜਾਗਰਤ ਹੋਈ ਹੋਈ ਹੈ ਤੇ ਉਹਦੇ ਖਿਲਾਫ ਲੜਾਈਆਂ ਲੜ ਰਹੀ ਹੈ। ਤੇ ਪਹਿਲਾਂ ਇੱਕ ਬਹੁਤ ਵੱਡਾ ਮੋਰਚਾ ਦਿੱਲੀ ਦੇ ਵਿੱਚ ਲਾਇਆ ਜਿਹੜਾ ਜਿੱਤ ਪ੍ਰਾਪਤ ਕਰਕੇ ਆਈ ਕਿਸਾਨੀ, ਤੇ ਹੁਣ ਦੁਬਾਰਾ ਉਹ ਕਾਲੇ ਕਾਨੂੰਨਾਂ ਨੂੰ ਟੇਢੇ ਢੰਗ ਦੇ ਨਾਲ ਲੈ ਆਉਣ ਆ ਰਹੀ ਸੀ ਤੇ ਅੱਜ ਦੀ ਕਿਸਾਨੀ ਲੜ ਰਹੀ ਹੈ। ਤੇ ਇੱਥੋਂ ਦੇ ਸਾਡੇ ਸੂਬੇ ਦੀ ਸਰਕਾਰ, ਸੈਂਟਰ ਦੀ ਸਰਕਾਰ ਕਿਸਾਨਾਂ ਨੂੰ ਦਬਾਉਣ ਲਈ ਇੱਕ ਪਾਸੇ ਤਾਂ ਇਹਨਾਂ ਨੇ ਕਿਸਾਨਾਂ ਨੂੰ ਸੱਦਿਆ ਕਿ ਮੇਰੇ ਨਾਲ ਮੀਟਿੰਗ ਕਰੋ, ਤੁਹਾਡੀਆਂ ਮੰਗਾਂ ਮੈਂ ਮੰਨੂ, ਤੇ ਦੂਸਰੇ ਪਾਸੇ ਵਿਚਾਲੋ ਜਦੋਂ ਕੋਈ ਸੈਂਟਰ ਵੱਲੋਂ ਸਾਨੂੰ ਲੱਗਦਾ ਵੀ ਫੋਨ ਆਇਆ ਤਾਂ ਵਿਚਾਲੇ ਮੀਟਿੰਗ ਛੱਡ ਕੇ ਭੱਜ ਗਿਆ। ਤੇ ਬਹੁਤ ਹੰਕਾਰੀ ਸਾਡਾ ਮੁੱਖ ਮੰਤਰੀ ਜਿਹੜੇ ਗਲਤ ਸ਼ਬਦ ਆ ਸਾਡੇ ਲੀਡਰਾਂ ਨੂੰ ਬੋਲ ਕੇ ਗਿਆ ਕਿ ਮੈਂ ਤੁਹਾਨੂੰ ਦੇਖ ਲੂੰਗਾ, ਤੇ ਉਸ ਤੋਂ ਬਾਅਦ ਉਹਨੇ ਦੁਬਾਰੇ ਮੀਟਿੰਗ ਆ ਜਿਹੜੀ ਇੱਥੇ ਚੰਡੀਗੜ੍ਹ ਹੋਈ, ਤੇ ਜਿਹੜੇ ਸ਼ੰਭੂ ਤੇ ਸ਼ੰਭੂ ਲੱਗਿਆ ਹੋਇਆ ਸੀ ਮੋਰਚਾ ਕਿਸਾਨਾਂ ਦਾ, ਖਨੌਰੀ ਲੱਗਿਆ ਹੋਇਆ ਸੀ, ਉਹਨਾਂ ਕਿਸਾਨ ਲੀਡਰਾਂ ਨਾਲ ਗੱਲ ਕਰਨ ਵਾਸਤੇ ਬੁਲਾ ਲਿਆ ਤੇ ਉਸ ਤੋਂ ਬਾਅਦ ਉੱਥੇ ਹੀ ਉਹਨਾਂ ਨੂੰ ਪੰਜਾਬ ਦੀ ਸਰਕਾਰ ਨੇ ਸੈਂਟਰ ਦੀ ਸਹਿ ਦੇ ਉੱਤੇ ਉਹਨਾਂ ਨੂੰ ਫੜਿਆ ਤੇ ਦੋਨੇ ਮੋਰਚਿਆਂ ਦੇ ਉੱਤੇ ਬੁਰੀ ਤਰ੍ਹਾਂ ਲੋਕਾਂ ਦੇ ਹੈ ਜਿਹੜਾ ਖਿਲਾਫ ਡਰਾ ਕੇ, ਧਮਕਾ ਕੇ, ਤਸ਼ੱਦਦ ਦੇ ਨਾਲ ਤੇ ਜਿਹੜਾ ਉਹ ਦੋਨੇ ਮੋਰਚਿਆਂ ਤੋਂ ਹਟਾਇਆ ਤੇ ਉਹਨਾਂ ਦੀਆਂ ਟਰਾਲੀਆਂ, ਉਹਨਾਂ ਦੇ ਸਮਾਨ ਬਹੁਤ ਉਹਦੀ ਭੰਨ ਤੋੜਾ ਜਿਹੜੀ ਉਹ ਕੀਤੀ ਗਈ। ਇਹ ਉਸ ਤਰ੍ਹਾਂ ਦੀ ਦਹਿਸ਼ਤ ਪੈਦਾ ਕਰ ਰਿਹਾ ਹੈ ਜਿਹੀ ਜੀ ਅੰਗਰੇਜ਼ਾਂ ਨੇ ਜੱਲੇ ਵਾਲੇ ਬਾਗ ਦੇ ਵਿੱਚ ਆ ਜਿਹੜੀ ਉਹ ਦਹਿਸ਼ਤ ਪਾਈ ਸੀ। ਪਰ ਸਾਡੇ ਹਿੰਦੁਸਤਾਨ ਦੇ ਲੋਕ, ਸਾਡੇ ਪੰਜਾਬ ਦੇ ਲੋਕ ਕਿਸੇ ਵੀ ਦਹਿਸ਼ਤ ਤੋਂ ਡਰਨ ਵਾਲੇ ਨਹੀਂ ਹਨ। ਇਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਹੈ ਇੱਥੋਂ ਦੇ ਅਹ, ਸਰਕਾਰਾਂ ਨੂੰ, ਚਾਹੇ ਉਹ ਸੈਂਟਰ ਦੀ ਹੈ ਮੋਦੀ ਦੀ, ਚਾਹੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹੈ, ਇਹਨੂੰ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦੇਣਗੇ। ਇਨਕਲਾਬ ਜਿੰਦਾਬਾਦ।